ਜਿਸ ਤਰ੍ਹਾਂ ਆਪਾਂ ਸ਼ੁਰੂਆਤ ਦੱਸਿਆ ਸੀ ਵੀ ਦੋ ਭਾਰਤੀ ਮੂਲ ਦੇ ਇੰਡੀਅਨ ਸਟੂਡੈਂਟ ਜਿਹੜੇ ਆ, ਉਹਨਾਂ ਨੂੰ ਜੇਲ੍ਹ ਟਰਮ ਹੋਈ ਆ, ਕਿਉਂਕਿ ਉਹਨਾਂ ਨੇ ਮਲਟੀ ਮਿਲੀਅਨ ਡਾਲਰ ਦਾ ਜਿਹੜਾ ਫਰਾਡ ਆ, ਉਹ ਅਮਰੀਕਨ ਸਿਟੀਜ਼ਨ ਜਿਹੜੇ ਬਜ਼ੁਰਗ ਆ ਉਹਨਾਂ ਦੇ ਨਾਲ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਇੱਕ ਕਿਸ਼ਨ ਰਜੇਸ਼ ਕੁਮਾਰ ਪਟੇਲ ਵੀਹ ਸਾਲਾਂ ਦਾ ਯੂ ਐਸ ਏ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਆਇਆ ਸੀ ਤੇ ਉਹਨੂੰ ਹੁਣ ਤਰੇਹਠ ਮਹੀਨਿਆਂ ਦੀ ਪੰਜ ਸਾਲ ਤੋਂ ਵੱਧ ਦੀ ਜਿਹੜੀ ਸਜ਼ਾ ਹੋਈ ਆ, ਉਹ ਤੋਂ ਬਾਅਦ ਫਿਰ ਡਿਪੋਰਟ ਕੀਤਾ ਜਾਊਗਾ। ਯੂ ਐਸ the department of justice ਨੇ ਇਹ ਕਿਹਾ ਵੀ ਜਿਹੜਾ ਪਟੇਲ ਆ, ਇਹ ਆਨਲਾਈਨ ਫਿਸ਼ਿੰਗ ਕਨਸਪੀਰੇਸੀ ਦੇ ਵਿੱਚ ਇਨਵੋਲਵ ਸੀ। ਜਦੋਂ ਗਵਰਨਮੈਂਟ ਆਫੀਸ਼ੀਅਲ ਬਣ ਕੇ, ਜਿੱਦਾਂ ਤੁਹਾਡੇ ਘਰਾਂ 'ਚ ਕਾਲਾਂ ਆਉਂਦੀਆਂ ਜੀ, ਮੈਂ I R S ਤੋਂ ਆ ਜਾਂ ਮੈਂ ਇੱਥੋਂ ਆ ਜੀ, ਇਮੀਗ੍ਰੇਸ਼ਨ ਤੋਂ ਆ, ਤੇ ਕਿਸੇ ਤੋਂ ਸੋਨਾ ਲੈ ਲਿਆ, ਕਿਸੇ ਤੋਂ ਪੈਸਾ ਲੈ ਲਿਆ।
ਹੂੰ ਹੂੰ
ਸੋ ਇਸ ਨੇ ਪੱਚੀ ਦੇ ਕਰੀਬ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਲੁੱਟਿਆ ਤੇ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਦੇ ਕਰੀਬ ਜੋ ਪੈਸੇ ਆ ਕਲੈਕਟ ਕੀਤੇ ਹੈਗੇ ਆ। ਅਗਸਤ ਚੌਵੀ ਦੋ ਹਜ਼ਾਰ ਚੌਵੀ ਦੀ ਗੱਲ ਆ, ਇਹ ਗ੍ਰੇਨਾਈਟ ਸ਼ੋਲਸ ਟੈਕਸਸ ਦੇ ਵਿੱਚ ਵਾਪਰਿਆ ਸੀਗਾ। ਹੁਣ ਉਹ ਫੈਡਰਲ ਕਸਟਡੀ ਚ ਆ, ਕਿਉਂਕਿ ਹੁਣ ਦੁਬਾਰਾ ਕੀ ਅਸੀਂ ਪਹਿਲਾਂ ਵੀ ਖਬਰ ਕੀਤੀ ਸੀ ਚੌਵੀ ਦੇ ਵਿੱਚ, ਪਰ ਹੁਣ ਉਹਨੂੰ ਸਜ਼ਾ ਹੋਈ ਹੈਗੀ ਆ।
ਬਿਲਕੁਲ।
ਸੋ ਉਹਦੇ ਨਾਲ ਦਾ ਜਿਹੜਾ ਡਿਫੈਂਡੈਂਟ ਸੀਗਾ ਉਹ ਧਰੁਵ ਮੰਗ ਮੰਗੂ ਕੀਆ, ਉਹਦਾ ਨਾਂ ਧਰੁਵ ਰਜੇਸ਼ ਭਾਈ ਮੰਗੂ ਕੀਆ, ਦੋਨੋਂ ਗੁਜਰਾਤੀ ਆ ਤੇ ਦੋਨੋਂ ਹੀ ਭਾਰਤੀ ਹੈਗੇ ਆ।
ਰਾਜੇਸ਼ ਭਾਈ ਮੰਗੂ ਮੰਗੂ ਕੀਆ,
ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਉਹਨੇ ਪਲੀਆ ਕੀਤਾ, ਪਲੀ ਗਿਲਟਾ ਗਿਲਟੀ ਮੰਨਿਆ ਹੈਗਾ। ਉਸ ਤੋਂ ਬਾਅਦ ਜਿਹੜੀ ਸਜ਼ਾ ਆ ਇਹਨਾਂ ਨੂੰ ਮਿਲੀ ਹੈਗੀ ਆ।
ਇਹ ਹਰਜੋਤ ਸਿੰਘ ਜੀ ਗੁਜਰਾਤ ਮਾਡਲ ਆ ਮੋਦੀ ਵਾਲਾ, ਜਿਹੜਾ ਇੱਥੇ ਪਹੁੰਚਿਆ ਆ ਨਿਆਣਿਆਂ ਦੇ ਰੂਪ ਦੇ ਵਿੱਚ, ਸਟੂਡੈਂਟ ਦੇ ਰੂਪ ਦੇ ਵਿੱਚ ਆ ਕੇ, ਤੇ ਦੱਸੋ ਕਿਹੜੇ ਚੰਨ ਜਿਹੜੇ ਆ ਇਹ ਚਾੜ੍ਹ ਰਹੇ ਆ।
ਜੀ ਹਾਂ,
ਉਹ ਬਜ਼ੁਰਗ ਉਹ ਜਿਨ੍ਹਾਂ ਨੇ ਮਿਹਨਤਾਂ ਕਰਕੇ ਕੋਈ ਸਰਮਾਇਆ ਬਣਾਇਆ ਤੇ ਉਹਨਾਂ ਦੀ ਜਿਹੜੀ ਲੁੱਟ ਖੋਹ ਆ ਕਿਸ ਤਰੀਕੇ ਨਾਲ ਕਰ ਰਹੇ ਆ। ਕਹਿੰਦੇ ਵੀ ਉਹਨਾਂ ਕੋਲ ਧੱਕੇ ਨਾਲ ਕੈਸ਼ ਤੇ ਜਿਹੜਾ ਸੋਨਾ ਆ ਉਹ ਕਢਾ ਲੈਂਦੇ ਸੀ, ਕੀ ਜਿਹੜਾ ਉਹਨਾਂ ਨੂੰ ਲਾਉਂਦੇ ਸੀ, ਕਿਵੇਂ ਜਿਹੜਾ ਉਹ ਕਰਦੇ ਸੀ। ਇਹ ਇਹ ਚੀਜ਼ ਜਿਹੜੀ ਉਹ ਸਾਹਮਣੇ ਆ ਰਹੀ ਆ। ਇਹ ਪਹਿਲੇ ਨਹੀਂ, ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਜਿਹੜੇ ਭਾਰਤੀ ਮੂਲ ਦੇ ਸਟੂਡੈਂਟ ਇਦਾਂ ਹੀ ਲੋਕਾਂ ਨੂੰ ਕਾਲਾਂ ਕਰਕੇ ਠੱਗਣ ਦੇ ਲਈ ਜਿਹੜੇ ਉਹ ਫੜੇ ਜਾਂਦੇ ਰਹੇ ਆ। ਰੀਸੈਂਟਲੀ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਵੀ ਇਹਨਾਂ ਦੀਆਂ ਜਿਹੜੀਆਂ ਇਦਾਂ ਦੇ ਹੋਰ ਜਿਹੜੇ ਪੁੱਠੇ ਕਾਰੇ ਕਰਨ ਵਾਲਿਆਂ ਦੀਆਂ ਜਿਹੜੀਆਂ ਉਹ ਸਾਹਮਣੇ ਆਈਆਂ ਸੀਗੀਆਂ, ਤੇ ਇਹ ਚੀਜ਼ ਜਿਹੜੀ ਇਸ ਟਾਈਮ ਸਾਹਮਣੇ ਆਪਾਂ ਜਿਹੜੀ ਉਹ ਦੇਖ ਰਹੇ ਹੈਗੇ ਆ। ਸੋ ਸਟੂਡੈਂਟ ਵੀਜ਼ੇ ਤੇ ਆ ਕੇ ਟੈਕਸਸ ਦੇ ਵਿੱਚ ਮਨੀ ਲਾਂਡਰਿੰਗ ਜਿਹੜੀ ਉਹ ਇਹ ਇਹ ਜਿਹੜੀ ਭਾਈ ਆ ਇਹ ਕਰ ਰਹੇ ਸੀਗੇ। ਸੋ ਇਹ ਜਿਹੜੀ ਇਹਨਾਂ ਨੇ ਰਜੇਸ਼ ਕੁਮਾਰ ਪਟੇਲ ਨਵਸਾਰੀ ਗੁਜਰਾਤ ਦਾ ਇਹ ਰਹਿਣ ਰਹਿਣ ਵਾਲਾ ਸੀਗਾ, ਉੱਥੋਂ ਇਹ ਆਇਆ ਸੀ, ਉਹਨੂੰ ਤਰੇਹਠ ਮਹੀਨੇ ਦੀ ਜਿਹੜੀ ਸਜ਼ਾ ਆ ਇਸ ਦੇ ਵਿੱਚ ਨਾਲ ਜਿਹੜੀ ਉਹ ਸੁਣਾਈ ਗਈ ਹੈ। ਗ੍ਰੇਨਾਈਟ ਸ਼ੋਲਸ ਪੁਲਿਸ ਡਿਪਾਰਟਮੈਂਟ ਨੇ, ਜਿੱਦਾਂ ਹਰਜੋਤ ਜੀ ਨੇ ਪਹਿਲਾਂ ਦੱਸਿਆ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਸੀ, ਤੇ ਇਹਦਾ ਸਾਥੀ ਜਿਹੜਾ ਧਰੁਵ ਆ ਮੰਗੂ ਭਾਈ, ਉਹ ਵੀ ਜਿਹੜਾ ਇਹਨਾਂ ਨੇ ਜਿਹੜਾ ਉਹ ਚੱਕ ਕੇ ਨਾਲ ਹੈਗਾ ਆ, ਉਸ ਨੂੰ ਵੀ ਜਿਹੜੀ ਉਹ ਸਜ਼ਾ ਹੋਈ ਹੈਗੀ ਆ। ਤੇ ਹੁਣ ਇਹਨਾਂ ਦੀ ਜਿਹੜੀ ਇਹਨਾਂ ਨੂੰ ਇਵੈਂਚੁਅਲੀ ਜਿਹੜਾ ਵਾਪਸ ਆ ਭਾਰਤ ਨੂੰ ਜਿਹੜਾ ਉਹ ਘੱਲ ਦਿੱਤਾ ਜਾਵੇਗਾ। ਇਹ ਸਜ਼ਾ ਪੂਰੀ ਹੋਣ ਸਜ਼ਾ ਪੂਰੀ ਹੋਣ ਤੋਂ ਬਾਅਦ ਦੇ ਵਿੱਚ।
ਪਹਿਲਾਂ ਸਜ਼ਾ ਭੁਗਤਣੀ ਪਊਗੀ ਪੰਜ ਸਾਲ ਦੀ। ਤੇ ਯੂ ਐਸ ਦੀ ਜਿਹੜੀ ਜਸਟਿਸ ਡਿਪਾਰਟਮੈਂਟ ਆ ਤੇ ਐਫ ਬੀ ਆਈ ਨੇ ਇੱਕ ਵਾਰੀ ਫੇਰ ਸਾਰੇ ਲੋਕਾਂ ਨੂੰ ਬੇਨਤੀ ਕੀਤੀ ਆ, ਖਾਸ ਕਰਕੇ ਜਿਹੜੇ ਸੀਨੀਅਰਸ ਆ, ਬਜ਼ੁਰਗ ਹੈਗੇ ਆ, ਵੀ ਜੇ ਤੁਹਾਨੂੰ ਕਾਲਸ ਆਉਂਦੀਆਂ ਆ ਵੀ ਉਹ ਰੀਪਰ ਉਹ ਕਲੇਮ ਕਰਦੇ ਆ ਵੀ ਜੀ ਮੈਂ ਗਵਰਨਮੈਂਟ ਦਾ EMPLOYEE ਆ ਜਾਂ ਲਾ ਇਨਫੋਰਸਮੈਂਟ ਏਜੰਸੀ ਤੋਂ ਆ, ਉਹਨਾਂ ਨੂੰ ਇਗਨੋਰ ਕਰੋ। ਜੇ ਤੁਹਾਨੂੰ ਬਿਲਕੁਲ ਹੀ ਸ਼ੱਕ ਆ ਤਾਂ ਤੁਸੀਂ ਫਿਰ ਬਾਅਦ ਚ ਪੁਲਿਸ ਨੂੰ ਕਾਲ ਕਰਕੇ ਕਨਫਰਮ ਕਰ ਸਕਦੇ ਹੋ। ਸੋ ਕਿਸੇ ਨੂੰ ਵੀ ਪੈਸੇ ਨਾ ਦਿਓ, ਨਾ ਤਾਂ I R S ਕਦੇ ਤੁਹਾਨੂੰ ਜਿਹੜਾ ਆ ਫੋਨ ਦੇ ਉੱਤੇ ਗੱਲਬਾਤ ਕਰਦੇ, ਹਮੇਸ਼ਾ ਹੀ ਉਹ ਤੁਹਾਨੂੰ ਲੈਟਰ ਦੇ ਰਾਹੀਂ ਜਿਹੜੀ ਗੱਲਬਾਤ ਕਰਦੇ ਹੈਗੇ।
ਜੀ।